ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਬੰਦੇ ਵਾ ਆ ਗਏ ਆਪਣੇ ਵਾ ਅੱਜ। ਕਣਕ ਬਿਜਾਈ ਕਾ ਨਿਬੜ ਗਿਆ, ਵਿਹਲੇ ਹੋ ਗਏ ਤੇ ਸੰਦੇ ਪਰ ਲਾਇਆ ਬਾਈ ਨੰਬਰ। ਗੱਡੀ ਦਾ ਬਹੁਤ ਬੁਰਾ ਹਾਲ ਹੈ, ਵਿੱਚੇ ਕਣਕ ਕਾ ਬੀਜ ਪਿਆ, ਵਿੱਚੇ ਜੀਰੀ ਪਈ ਹੈ, ਵਿੱਚੇ ਤੇਲ ਡੁੱਲਿਆ ਵਾ, ਵਿੱਚੇ ਚਾਹ ਪਈ ਹੈ, ਵਿੱਚੇ ਮਿੱਟੀ ਪਈ ਹੈ। ਆਏ ਹਾਏ ਸੋਹਣਿਆ ਸੱਜਣਾ, ਕਿੰਨੀ ਸਾਫ਼ ਕਰਦੇ ਆ ਫਿਰ ਗੱਡੀ ਅੱਜ?
ਵਿੱਚ ਡਰਿੰਕ ਵੀ। ਮੈਂ ਪੂਰੀ।
ਸੱਜ ਵਿਆਹੀ ਨਾਰ ਵਾਂਗੂ ਬਣਾ ਦੇਗਾ?
ਐਂ ਕਰਿਆ।
ਜੇ ਨਾ ਬਣੀ?
ਨਹੀਂ ਬਣੇਗੀ ਨਾ।
ਚੱਲ ਬਾਈ ਠੀਕ ਹੈ। ਲੱਗ ਗਿਆ ਵੀਰ ਗੱਡੀ ਧੋਣ ਬਾਈ, ਮਿੱਤਰ ਹੈ ਆਪਣਾ, ਮਜ਼ਾਕ ਕਰੀ ਜਾਂ, ਬਹੁਤ ਵਧੀਆ ਬੰਦੇ ਆ ਘਨੌਰ। ਮੁੰਡੇ ਵੀ ਲੱਗ ਰਹੇ ਆ, ਦੇਖੋ ਬਾਈ ਮਿਹਨਤੀ ਮੁੰਡੇ ਪੰਜਾਬੀ। ਐਨੀ ਛੇਤੀ ਨਹੀਂ ਪੰਜਾਬ ਮਰਦਾ, ਜ਼ੋਰ ਲਾ ਲਿਓ ਸਰਕਾਰੋ। ਮੰਡੀ ਮਾ ਆਏ ਵੇ ਆ ਬਾਈ, ਗਲੇ ਗੱਡੀ ਧਵਾਵਾਂ, ਗਲੇ ਆਪਣਾ ਰੋਟਾਵੀਟਰ ਸਿਮਰ ਰਿਹਾ ਪਰਾਂ, ਰੋਟਾਵੀਟਰ ਲੈ ਕੇ ਆਏ ਵੇ ਆ। ਗਲੇ ਅੱਜ ਆਪਣਾ ਜੀਰੀ ਕਾ ਨਿਬੜੇਗਾ, ਜੀਰੀ ਭਰੇਗੀ। ਬਣੇ ਰਹੋ ਬਾਈ ਬਲੌਗ ਗੈਲ, ਦਿਖਾਵਾਂ ਤੁਹਾਨੂੰ ਅੱਗੇ। ਸਬਸਕ੍ਰਾਈਬ ਜ਼ਰੂਰ ਕਰੋ ਬਾਈ ਚੈਨਲ ਨੂੰ। ਅੱਗੇ ਤੇ ਹੀ ਭੰਨੀ ਪਈ ਹੈ ਬਾਈ ਗੱਡੀ ਆਪਾਂ ਨੇ ਫੁੱਲ। ਕਰਾਵਾਂ ਬਾਈ ਮਸ਼ੀਨਰੀ ਕੀ ਰਿਪੇਅਰ ਰਿਪੂਰ ਕੱਢ ਕੇ। ਪਿਆਰ ਦੇਖੋ ਬਾਈ ਦੋਏ ਭਾਈਆਂ ਦਾ। ਵੈਕਿਊਮ ਕਰ ਰਹੇ ਆ ਗੱਡੀ। ਹਾਂ ਪੁੱਤ, ਤੇਰੀ ਬਾਰੀ ਕਦ ਆਵੇਗੀ? उसकी ਪਰਲੀ ਸਾਈਡ ਹੈ ਬਾਈ, ਇਸਕੀ ਮੁਰਲੀ ਇੱਧਰਲੀ ਸਾਈਡ ਹੈ। ਇਹਨੇ ਅੱਗੇ ਤੇ ਕਰਦੀ ਸਾਫ਼। ਪੰਜਾਬੀ ਮੁੰਡੇ ਆ ਬਾਈ ਸਰਦਾਰ। ਭੱਜ ਗਿਆ, ਭੱਜ ਗਿਆ ਬੰਦਾ, ਭੱਜ ਗਿਆ ਬਾਈ ਮਾਰਾ, ਭੱਜ ਗਿਆ ਬੰਦਾ ਮਾਰਾ ਬਾਈ। ਨਵੀਂ ਨਵੀਂ ਗੁੱਡੀਆਂ, ਨਵੇਂ ਨਵੇਂ ਪਟੋਲੇ, ਨਵੇਂ ਦੇ ਨਵੇਂ ਜੁਗਾੜ ਆ ਗਏ ਬਾਈ। ਬਾਹਰਲਾ ਦੇਸ਼, ਬਾਹਰਲਾ ਦੇਸ਼ ਕਰੀ ਜਾਂ, ਬਾਹਰਲੇ ਦੇਸ਼ ਕੀ ਕਾਪੀ ਆਪਾਂ ਵੀ ਫੁੱਲ ਕਰ ਗਏ। ਸਰਕਾਰਾਂ ਥੋੜ੍ਹਾ ਜਿਹਾ ਸਾਥ ਦੇ ਦੇਣ ਗੱਡ ਕੇ ਇੱਕ ਵਾਰੀ, ਫੱਟੇ ਚੱਕ ਦੇਣ। ਸਰਕਾਰਾਂ ਨਹੀਂ ਬਾਈ ਸਾਥ ਦਿੰਦੀਆਂ। ਘੱਟ ਇੰਟਰਸਟ ਪਰ ਦੁਕਾਨਾਂ ਵਾਲਿਆਂ ਨੂੰ ਲੋਨ ਮਿਲੇ, ਠੀਕ ਹੈ, ਫਾਈਨੈਂਸ਼ਲੀ ਮਤਲਬ ਮਦਦ ਹੋਵੇ, ਪੂਰਾ ਪੂਰਾ ਟੈਕਸ ਕਟੇ। ਟੈਕਸ ਚੋਰੀ ਹੋ ਰਿਹਾ ਜਿਹੜਾ ਬੜੇ ਕਾਰਪੋਰੇਟ ਘਰਾਣੇ ਟੈਕਸ ਚੋਰੀ ਕਰਾਂ, ਹੋਰ ਕਰਾਂ, ਉਹ ਸਾਰਾ ਬੰਦ ਹੋ ਜਾਏ। ਮਤਲਬ ਪੰਜਾਬ ਵਰਗੀ ਰੀਸ ਨਹੀਂ ਹੈ ਬਾਈ। ਛੋਟੇ ਛੋਟੇ ਬੱਚੇ ਲੱਗ ਰਹੇ ਆ ਬਾਈ ਗੈਲ, ਮੈਨੂੰ ਬੜੇ ਪਿਆਰੇ ਲੱਗ ਰਹੇ ਆ।
ਆਵਾਂ ਬਾਈ ਮੰਡੀ ਮੈਨੂੰ ਗੇੜਾ ਮਾਰ ਕੇ। ਬਾਈ ਨੇ ਸਕੂਟਰੀ ਲਈ ਹੈ, ਸਕੂਟਰੀ ਲੈ ਜਾ ਨਵੀਂ ਚਾਰਜ ਵਾਲੀ। ਪਾਲਟੀ ਲੈਣੀ ਹੈ ਬਾਈ ਤੇ ਅੱਜ ਸਕੂਟਰੀ ਕੀ, ਨਾਲੇ ਮਾਰ ਕੇ ਆਵਾਂ ਰੋਟਾਵੇਟਰ ਵਾ ਗੇੜਾ। ਬਣ ਗਿਆ ਬਾਈ ਕੰਮ ਆਪਣਾ, ਸੁੱਕ ਗਿਆ ਮਾਲ। ਅੱਜ ਪਸ਼ੂਆ ਚਲੀ ਹੈ, ਹੋ ਗਿਆ ਤਿਆਰ ਮਾਲ। ਅੱਧੇ ਵਿੱਘੇ ਵਾਹਣ ਮਾ ਖੋਲਿਆ ਪਿਆ ਬਾਈ, ਕੁਛ ਉਹ ਪਰਾਂ ਪਿਆ, ਬੋਰੀਆਂ ਪਾ ਪਾ ਕੇ ਪਹੁੰਚਾਇਆ, ਕੁਛ ਉਹ ਪਰਾਂ ਵਿੱਚ ਨੂੰ ਪਿਆ। ਇਹ ਬੰਦਾ ਖਰਾਬ ਕਰਾ ਮੈਨੂੰ ਕਰਾਵਾਂ ਬਾਈ ਇਕੱਠਾ। ਕਿੰਨੇ ਦਿਨਾਂ ਬਾਅਦ ਨਿਬੇੜਿਆ ਅੱਜ ਤਾਂ?
ਹਫਤਾ ਦੀ।
ਹਫਤਾ ਨਹੀਂ, ਸੋਲਾਂ ਦਿਨ ਹੋ ਗਏ ਅੱਜ।
ਹਾਂ।
ਸੁੱਖਾਂ ਸੁੱਖ ਦੀ ਨੂੰ ਆਹ ਦਿਨ ਆਇਆ, ਸਾਤੋਂ ਚਾਅ ਨਾ ਚੱਕਿਆ ਜਾਵੇ। ਸਾਡਾ ਮਾਲ ਲੱਗ ਗਿਆ ਇਕੱਠਾ ਹੋਣ ਬਾਈ। ਇਸ ਬੰਦੇ ਦੀ ਮਿਹਰਬਾਨੀ ਨਾਲ ਆਪਣੀ ਜੀਰੀ ਵਿਕੀ ਹੈ ਸਾਰੀ।
सही बोल रहा है भाई,
ਇਸ ਬੰਦੇ ਨੇ ਬਾਈ ਖੜ ਜਾ, ਇੰਨੀ ਆਪਣੀ ਹਿੰਮਤ ਮਾਰੀ, ਇੰਨੀ ਮਿਹਨਤ ਕਰੀ, ਮੇਰਾ ਇੱਕ ਵੀ ਡੱਕਾ ਚੋਰੀ ਨਹੀਂ ਹੋਣ ਦਿਆ। ਕੱਲਾ ਕੱਲਾ ਮੇਰਾ ਝਾੜੂ ਮਾਰਿਆ ਇਸ ਬੰਦੇ ਨੇ, ਕੋਈ ਮੇਰਾ ਨੁਕਸਾਨ ਨਹੀਂ ਕਰਿਆ।
सही बोल रहा है भाई, लाइक दबा दो इसको।
ਨੇ ਮੇਰਾ ਚਾਚਾ ਆ ਗਿਆ ਇੱਧਰ।
ਉਹ ਠੀਕ ਹੈ ਪੁੱਤ?
ਠੀਕ ਹੈ ਜੀ, ਠੀਕ ਹੈ। ਹੋਰ ਤਕੜਾ?
ਐਨ ਵਧੀਆ, ਮੌਜਾਂ ਹੋ ਰਹੀਆਂ।
ਅੱਜ ਮਹਾ ਸੁੱਖਾਂ ਸੁੱਖ ਦੇ ਨੂੰ ਦਿਨ ਆ ਗਿਆ।
ਹਾਂ, ਅੱਜ ਵਧੀਆ ਫੌਜੀ।
ਕੱਲ ਕਣਕਾਂ ਨਿਬੜਿਆ ਬਜਾਈ, ਅੱਜ ਹੋਰ ਨਿਬੜਿਆ।
ਚਲੋ ਬਹੁਤ।
ਧੋਈ ਗਈ ਗੱਡੀ ਬਾਈ ਆਪਣੀ। ਆ ਗਏ ਤੇ ਮਿਸਤਰੀਆਂ ਆਪਾਂ ਨੂੰ। ਰੋਟਾਵੀਟਰ ਮੰਗਾਇਆ ਤਾ ਗੁਰਜੋਤ ਤੇ ਜੋਤੂ ਤੇ, ਰੋਟਾਵੀਟਰ ਕੇ ਬੈਰਿੰਗ ਪਵਾਉਣੇ ਆ। ਦੇਖੋ ਕਦ ਕੁ ਖੋਲਾਂ। ਇਹ ਬੈਰਿੰਗ ਫੁੱਟਿਆ ਵਾ ਇਸਕਾ ਉਰੇ ਵਾਲਾ, ਅੱਗ ਕੱਢਦੀ ਉਦਣ ਹਾਲੈਂਡ ਨੇ। ਪਹਿਲਾਂ ਪਰਲੇ ਬੈਰਿੰਗ ਫੁੱਟ ਗਏ ਤੇ ਦਸ ਹਜ਼ਾਰ ਮੈਂ ਪੈ ਲਿਆ ਰੋਟਾਵੀਟਰ ਆਪਾਂ ਨੂੰ। ਦਸ ਹਜ਼ਾਰ ਦਾ ਗੇੜ ਲੱਗ ਲਿਆ ਬਾਈ। ਖਲਵਾਵਾਂ ਬਾਈ ਨੂੰ ਕਹਿ ਕੇ ਵੀ ਖੋਲੋ ਯਾਰ, ਉਹ ਟਰਾਲੀ ਪਰ ਲੱਗ ਰਿਹਾ ਬਿੱਟੂ ਨੇ। ਉਹ ਬਾਈ ਪੱਟ ਲਿਆ ਰਾ ਕਾਲਜਾ ਰੋਟਾਵੀਟਰ ਦਾ। ਸੁਖਚੈਨ ਤੇਰੇ ਲੱਛਣ ਦੇਖ ਬਾਈ, ਗਲ ਬੋਲ ਰਿਹਾ ਮੇਰਾ ਵੀ ਅੱਜ। ਦੇਖ ਕਿੰਨਾ ਚੀਕ ਨਿਕਲ ਰਿਹਾ। ਦਿਖਾ ਬਾਈ ਬੈਰਿੰਗ ਦਿਖਾ ਮਾੜਾ ਜਿਹਾ ਹਿਲਾ ਕੇ। ਲਾਭ ਸਿੰਘ, ਇਹ ਦੇਖੋ ਬਾਈ ਲੱਛਣ, ਕਿਆ ਕਰੇਗੀ ਮਸ਼ੀਨਰੀ। ਚੀਕ ਪਿਆ ਚੀਕ।
वो आगे जाना पड़ेगा।
ਪਾਣੀ ਦਾ ਪ੍ਰੈਸ਼ਰ ਮਾਰ ਦੇਂਗੇ ਬਸ।
हाँ।
ਚਲੋ ਬਾਈ ਲਾਓ ਅੰਦਰ ਫਿਰ। ਜੋਤੂ ਇਹਨੂੰ ਲਾ ਅੰਦਰ ਪੁੱਤ ਪਿੱਛੇ।
वो ला गैरेज में सवेरे इसने ना करवागा पानी चंगी तरह।
ਉਹ ਲਿਆ ਗੱਡੀ ਲਿਆ, ਨਵਾਂ ਪਾ ਦੇਂਗੇ।
फिर तो नवा पवेगा।
ਤੇਲ ਨਵਾਂ ਪਾ ਦੇਂਗੇ ਜੀ। ਖਰਚਾ ਬਤਾ ਦਿਓ ਇਸਕਾ ਸਾਰੇ। ਉਹ ਲੈ ਜਾ ਟਰੈਕਟਰ, ਟਰੈਕਟਰ ਹਾਂ ਉੱਥੇ ਹੀ ਲਾਇਆ ਇਹਨੂੰ।
यो टापा सा तो आगे ले ऊपर रख दे फिर टापा यो।
ਉਹ ਕਹਾਂ ਕਿੱਥੇ ਕਹਾਂ ਲੈ ਜਿਹੜਾ ਆਇਓ ਉਹਦੀ ਮਾੜੀ।
ਲਾ ਦੇ ਬਾਈ ਟਰੈਕਟਰ ਅੰਦਰ। ਕੱਲ੍ਹ ਵਾਲੇ ਟਰੈਕਟਰ ਦੀ ਸਰਵਿਸ ਹੋ ਜਾਏਗੀ, ਨਾਲੇ ਉਹ ਰੋਟਾਵੀਟਰ ਤਿਆਰ ਹੋ ਜਾਏਗਾ, ਦੋ ਕੰਮ ਬਣ ਜਾਏਂਗੇ। ਨਹੀਂ ਫਿਰ ਸਰਵਿਸ ਵਾਸਤੇ ਦੁਬਾਰਾ ਫੇਰ ਆਵੇਗਾ ਜਾਂ ਚਾਚੇ ਨੂੰ ਜਾਣਾ ਪਵੇਗਾ ਉੱਥੇ। ਮੁਖਤਿਆਰ ਟਰੈਕਟਰ ਵਰਕਸ਼ਾਪ ਮੰਡੌਲੀ ਵਾਲੇ। ਗੱਡੀ ਵੀ ਹੋ ਗਈ ਬਾਈ ਤਿਆਰ, ਐਨ ਓਕੇ ਹੋ ਗਈ, ਸਾਫ ਸੁਥਰੀ ਬਣ ਗਈ ਐਨ ਓਕੇ ਦੀ ਰਿਪੋਰਟ ਸੱਜਣਾ। ਲੱਗ ਗਿਆ ਬਾਈ ਪੱਖਾ, ਟਰੈਕਟਰ ਲਾਇਆ ਚਾਚੇ ਦੀ ਵਰਕਸ਼ਾਪ ਮਾ, ਰੋਟਾਵੀਟਰ ਵੀ ਪੱਟਿਆ ਗਿਆ। ਚਾਚਾ ਮਸੋਂ ਬਿਠਾਇਆ, ਕਰਾ ਮੈਂ ਸਬਜ਼ੀ ਕਰਨੀ ਹੈ ਘਰਾਂ ਜਾ ਕੇ। ਦੱਸ ਕਾਸ ਕੀ ਸਬਜ਼ੀ ਕਰਨੀ ਹੈ? ਹੂੰ ਸਬਜ਼ੀ ਲੈ ਕੇ ਜਾਣੀ ਹੈ ਬਾਈ ਨੇ। ਗੈਲੀ ਗੈਲ ਲੱਗ ਜੇ ਕੰਡਾ ਬਾਈ, ਨਿਬੜ ਜੇਗਾ। ਘਨੌਰ ਮੰਡੀ ਮੈਂ ਬਹੁਤ ਮਾਲ ਆ ਰਿਹਾ ਬਾਈ, ਤੇ ਟਰਾਲੀਆਂ ਮਟਰਾਲੀਆਂ ਉਤਰ ਰਹੀਆਂ ਵੀ, ਦਸ ਟਰਾਲੀਆਂ ਉਤਰ ਲਈਆਂ ਹੋਣੀਆਂ ਦੁਪਹਿਰੇ ਗੀਆਂ। ਲੱਗ ਗਿਆ ਬਾਈ ਕੰਡਾ, ਚੱਲ ਗਿਆ ਕੰਮ। ਸਮੋਸੇ ਬਣਵਾਏ ਆ ਬਾਈਆਂ ਵਾਸਤੇ, ਲੇਬਰ ਵਾਸਤੇ ਪੰਜਾਹ ਸਮੋਸੇ ਮੰਗਾਏ ਆ। ਇੱਕ ਜੋਤੂ ਪਾ ਲਫਾਫਾ, ਜੋਤੂ ਵੰਡ ਰਿਹਾ, ਖਿਲਾ ਦੇ ਆ ਬਾਈ। ਲਾਸਟ ਟਰਾਲੀ ਆ, ਮਹਾਰਾਜ ਨੇ ਬਹੁਤ ਦਾਣੇ ਦਏ ਆ। ਵੇਚਣੇ ਮੈਂ ਚਾਹੇ ਦਿੱਕਤਾਂ ਆਈਆਂ, ਇਹਨਾਂ ਨੇ ਵਿਚਾਰਿਆਂ ਨੇ ਆਪਣਾ ਪੂਰਾ ਸਾਥ ਦਿਆ ਬੰਦਿਆਂ ਨੇ, ਇਹਨਾਂ ਕੋਈ ਕਸੂਰ ਨਹੀਂ ਹੈ। ਦੇ ਪੁੱਤ, ਚੱਲ ਰਿਹਾ ਬਾਈ ਕੰਮ। ਸਮੋਸੇ ਖਾ ਲਏ ਬੰਦਿਆਂ ਨੇ, ਦਮ ਮਾਰ ਲਿਆ ਦਸ ਮਿੰਟ। ਪੱਖੇ ਦਾ ਵੀ ਉਹ ਥੋੜਾ ਜਿਹਾ ਰਹਿ ਗਿਆ ਜੀ ਕੰਮ, ਦਸ ਕੁ ਕੱਟੇ ਰਹਿ ਗਏ। ਗੈਲੀ ਗੈਲ ਭਰਾਈ ਹੋ ਰਹੀ ਹੈ। ਕੁਛ ਆਪਣਾ ਪਰਸੋਂ ਭਰ ਗਿਆ ਤਾਂ ਇੱਕ ਸੌ ਇਕੱਤੀ ਗੱਟਾ, ਇੱਕ ਦਿਨ ਭਰ ਗਏ ਤੇ ਆਪਣੇ ਚੌਂਤੀ ਗੱਟੇ, ਇੱਕ ਦਿਨ ਭਰ ਗਏ ਤੇ ਸੰਤਾਲੀ ਗੱਟੇ। ਅੱਠ ਕਿੱਲਿਆਂ ਦਾ ਮਾਲ ਤਾਰਿਆ ਵਾ ਆਪਾਂ ਨੇ। ਉਹ ਬਾਰਦਾਨਾ ਲਿਆਏ ਆ ਬਹੌਲਪੁਰ ਤੇ ਜਾ ਕੇ ਬਾਈ, ਬਾਰਦਾਨੇ ਦੀ ਦਿੱਕਤ ਆ ਗਈ ਸੀ, ਪੁਰਾਣਾ ਬਾਰਦਾਨਾ ਲੈ ਕੇ ਆਏ ਆ ਬਹੌਲਪੁਰ ਸੈਲਰ ਮਾ ਦੇ।
ਨਿਬੜ ਗਿਆ ਬਾਈ, ਇੱਕ ਢੇਰੀ ਰਹਿ ਗਈ ਭਰਨੇ ਤੇ। ਉਹ ਇੱਧਰ ਲਾ ਰਹੇ ਆ ਪੱਖਾ। ਮਾਲ ਸਾਫ਼ ਕਰਾਇਆ ਆਪਾਂ ਨੇ ਫੂਸ ਵਾਲਾ, ਡਬਲ ਪੱਖਾ ਲਾ ਰਹੇ ਆ ਇਹਨੂੰ। ਜਿਹੜੀ ਆਪਣੀ ਜੀਰੀ ਦੀ ਉਰੇ ਦੋ ਸੌ ਕੁਆਂਟਲ ਮਾਲ ਦਾ, ਇਹਨੂੰ ਸਾਰੇ ਨੂੰ ਡਬਲ ਪੱਖਾ ਲੱਗਿਆ ਦਾ। ਤੇ ਡਬਲ ਪੱਖੇ ਵਾਲੇ ਫੂਸ ਮਾ ਤੇ ਕਢਵਾਇਆ ਮਾਲ। ਤਕਰੀਬਨ ਮੇਰੇ ਹਿਸਾਬ ਦੇ ਛੇ ਸੱਤ ਥੈਲੇ ਹੋ ਜਾਏਂਗੇ। ਦੋ ਪੱਖੇ ਲਵਾ ਦੇ ਬਈ ਇਹਨੂੰ ਫੂਸ ਨੂੰ। ਫੂਸ ਵੀ ਸਾਈਡ ਪਰ ਆ ਗਿਆ। ਇਹ ਫਿਰ ਪਰਾਂ ਕਣੀ ਨਿਕਲ ਰਹੀ ਹੈ, ਜਿੰਨੀ ਵੀ ਕਣੀ ਦੀ, ਬਿਲਕੁਲ ਸਾਫ਼ ਹੋ ਗਿਆ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਅਗਲੇ ਬਲੌਗ ਨਾਲ। ਹੁਣ ਚੱਲਦੇ ਹਾਂ ਆਪਾਂ ਬਾਈ ਘਰਾਂ ਨੂੰ, ਜਿਹੜੀ ਬੋਰੀਆਂ ਰਹਿ ਗਈ ਚਾਲੀ ਪੰਜਾਹ ਭਰਾ ਕਹਿੰਦੇ।